ਨਗਰ ਅੰਮ੍ਰਿਤਸਰ ਦੇ ਵਿੱਚ ਹੁਣ ਤਿੰਨ ਜੂਨੀਅਰ ਡਾਕਟਰ ਕੋਰੋਨਾ ਪੋਜ਼ੀਟਿਵ ਪਾਏ ਗਏ ਨੇ। ਮੈਮ, ਉਹਨਾਂ ਦੀ ਸਥਿਤੀ ਕਿਸ ਤਰ੍ਹਾਂ ਦੀ ਹੈ ਤੇ ਉਹਨਾਂ ਨੂੰ ਕਿਸ ਤਰ੍ਹਾਂ ਦੀ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ ਪ੍ਰਸ਼ਾਸਨ ਦੇ ਵੱਲੋਂ ਕੋਰੋਨਾ ਤੋਂ ਰੋਕਣ ਲਈ?
ਜਿਹੜੇ ਤਿੰਨ ਕਰੋਨਾ ਪੋਜ਼ੀਟਿਵ ਕੱਲ੍ਹ ਪੇਸ਼ੈਂਟ ਆਏ ਸੀ, ਜੂਨੀਅਰ ਰੈਜ਼ੀਡੈਂਟਸ ਹੈ, ਇਹ ਬਿਲਕੁਲ ਠੀਕ ਹੈ। ਇੱਕ ਨੂੰ ਤਾਂ ਸਿਰਫ ਗਲਾ ਔਰ ਜ਼ੁਕਾਮ ਸੀਗਾ, ਗਲਾ ਖਰਾਬ ਸੀ ਔਰ ਜ਼ੁਕਾਮ ਸੀ। ਦੂਸਰੇ ਨੂੰ ਹਲਕਾ ਫੀਵਰ ਸੀ। ਇਹਨਾਂ ਨੇ ਆਪ ਹੀ ਟੈਸਟ ਕਰਵਾ ਲਏ ਸੀਗੇ ਪ੍ਰੀਕਾਸ਼ਨਰੀ ਸੇ ਕਿ ਹੁਣ ਬਿਲਕੁਲ ਠੀਕ ਹੈ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਬਾਕੀ ਜਿਹੜੇ ਇਹਨਾਂ ਦੇ ਨਾਲ ਦੇ ਵੀ ਕੰਟੈਕਟ ਸੀ, ਉਹਨਾਂ ਨਾਲ ਵੀ ਪੁੱਛਿਆ ਗਿਆ, ਕਿਸੇ ਨੂੰ ਕੋਈ ਸਿੰਪਟਮਸ ਨਹੀਂ ਹੈ। ਬਾਕੀ ਸਿਹਤ ਪ੍ਰਸ਼ਾਸਨ ਬਿਲਕੁਲ ਤਿਆਰ ਹੈ। ਇਸ ਤੋਂ ਗੁਰੂ ਨਾਨਕ ਹਸਪੀਟਲ ਦੇ ਵਿੱਚ ਅਸੀਂ 300 ਬੈੱਡਸ ਜਿਹੜੇ ਹੈਗੇ ਆ ਕਰੋਨਾ ਪੇਸ਼ੈਂਟਸ ਲਈ ਰੱਖੇ ਹੋਏ ਹੈ ਔਰ ਉੱਥੇ ਰੈਗੂਲਰ ਟੈਸਟ ਹੋ ਰਹੇ ਹੈ। ਬਾਕੀ ਜਿਹੜੀਆਂ ਸਿਹਤ ਸੰਸਥਾਵਾਂ, ਜਿਵੇਂ ਕਿ ਸਿਵਲ ਹਸਪੀਟਲ ਹੈ, ਐਸਡੀਐਚ ਅਜਨਾਲਾ, ਬਾਬਾ ਬਕਾਲਾ ਅਤੇ ਸੀਐਚਸੀਜ਼ ਹੈ, ਸਾਰਿਆਂ ਵਿੱਚ ਹੀ ਅਸੀਂ ਕੋਵਿਡ ਵਾਰਡਸ ਬਣਾ ਦਿੱਤੇ ਗਏ ਹੈ ਔਰ ਉੱਥੇ ਟੈਸਟ ਕੀਤੇ ਜਾਂਦੇ ਹੈ। ਜਿਨ੍ਹਾਂ ਨੂੰ ਵੀ ਕੋਈ ਖਾਂਸੀ ਜ਼ੁਕਾਮ ਦੇ ਨਾਲ ਬੁਖਾਰ ਹੈ, ਉਹ 3-4 ਦਿਨ ਤੋਂ ਜ਼ਿਆਦਾ ਪਰਸਿਸਟ ਕਰ ਰਿਹਾ ਹੈ, ਤਾਂ ਉਹ ਆ ਕੇ ਆਪਣਾ ਟੈਸਟ ਕਰਵਾ ਸਕਦੇ ਹੈ।
ਮੈਮ, ਕਾਰਨ ਕੀ ਹੋਇਆ, ਕਿਸ ਤਰ੍ਹਾਂ ਆ ਗਈ ਹੈ? ਕਿਉਂਕਿ ਡਾਕਟਰ ਖੁਦ ਹੀ ਪੋਜ਼ੀਟਿਵ ਆ ਗਏ ਨੇ, ਕੀ ਸਾਂਭ ਸੰਭਾਲ ਆਪਣੀ ਨਹੀਂ ਕੀਤੀ ਗਈ, ਕੋਈ ਹਦਾਇਤਾਂ ਦਾ ਕੀ
ਨਹੀਂ, ਦੇਖੋ, ਇਹਦੇ 'ਚ ਕੁਛ ਨਹੀਂ। ਕਈ ਵਾਰੀ ਤੁਸੀਂ ਕੰਮ ਕਰ ਰਹੇ ਹੋ, ਤੁਹਾਡੇ ਐਮਰਜੈਂਸੀ 'ਚ ਕੋਈ ਹੱਥ ਕਿਸੇ ਲੱਗ ਜਾਂਦਾ, ਕੋਈ ਪੇਸ਼ੈਂਟ ਪੋਜ਼ੀਟਿਵ ਹੁੰਦਾ ਹੈ ਜਾਂ ਕਿਸੇ ਨੂੰ ਸਿੰਪਟਮਸ ਹੁੰਦਾ ਹੈ, ਤੇ ਉਹਦੇ ਇਹ ਹੋ ਗਿਆ। ਮਤਲਬ ਇੱਦਾਂ ਕੋਈ ਇੱਦਾਂ ਹੈ ਨਹੀਂ ਕਿ ਸਾਂਭ ਸੰਭਾਲ ਤਾਂ ਕੀਤੀ ਹੋਣੀ। ਕਈ ਵਾਰੀ ਕੰਮ ਕਰਦੇ ਹੱਥ ਲੱਗ ਜਾਂਦਾ ਹੈ ਜਾਂ ਕੁਛ ਤੁਸੀਂ ਕਿਸੇ ਚੀਜ਼ ਨੂੰ ਟੱਚ ਕਰ ਲੈਂਦੇ ਹੋ।
ਇਹਨਾਂ ਡਾਕਟਰਾਂ ਦੇ ਲਿੰਕ ਵਿੱਚ ਜਿਹੜੇ ਜਿਹੜੇ ਲੋਕ ਨੇ ਜਾਂ ਫਿਰ ਉਹਨਾਂ ਦੇ ਜਿਹੜੇ ਮਰੀਜ਼ਾਂ ਦਾ ਦੇਖਭਾਲ ਕਰਦੇ ਪਏ ਸੀ, ਕੀ ਉਹਨਾਂ ਦੇ ਵੀ ਟੈਸਟ ਕੀਤੇ ਜਾਣਗੇ?
ਹਾਂਜੀ, ਨਹੀਂ, ਉਹਨਾਂ ਨੂੰ ਜੇ ਸਿੰਪਟਮਸ ਆਉਣਗੇ ਤਾਂ ਸਾਰਿਆਂ ਦੇ ਟੈਸਟ ਕੀਤੇ ਜਾਣਗੇ। ਅਸੀਂ ਹਦਾਇਤ ਕਰਤੀ ਹੈ, ਮੈਡੀਕਲ ਸੁਪਰਡੈਂਟ ਡਾਕਟਰ ਕਰਨਜੀਤ ਨੂੰ ਵੀ ਕਹਿ ਤਾ ਕਿ ਜੇ ਕਿਸੇ ਨੂੰ ਕੋਈ ਆਉਂਦੇ ਆ, ਸਿੰਪਟਮਸ ਆਉਂਦੇ ਆ, ਤਾਂ ਉਹ ਟੈਸਟ ਕਰਵਾਉਣਗੇ ਤੇ ਨਾਲ ਹੀ ਉਹਨਾਂ ਨੂੰ ਆਈਸੋਲੇਟ ਵੀ ਕੀਤਾ ਜਾਵੇ।
ਇਹ ਡਾਕਟਰ ਕਿੱਥੋਂ ਕਿੱਥੋਂ ਦੇ ਰਹਿਣ ਵਾਲੇ?
ਇਹ ਇੱਕ ਪਠਾਨਕੋਟ ਦੇ, ਇੱਕ ਖਰੜ ਦੇ ਹੈ ਐਂਡ ਇੱਕ ਲੁਧਿਆਣਾ ਦੇ।
ਇੱਕ ਮੈਮ ਗਰਭਵਤੀ ਮਹਿਲਾ ਵੀ ਆਈ ਸੀ, ਉਹ ਉਹਨਾਂ ਦੀ ਕੋਈ
ਹੁਣ ਠੀਕ ਨੇ ਮੈਮ?
ਹਾਂਜੀ, ਉਹ ਸਾਰੇ ਠੀਕ ਹੈ। ਉਹ ਗਰਭਵਤੀ ਮਹਿਲਾ ਆਈ ਸੀ, ਉਹਨੂੰ ਆਈਸੋਲੇਟ ਕੀਤਾ ਸੀ, ਉਹ ਹੁਣ ਬਿਲਕੁਲ ਠੀਕ ਹੈ। ਜਿਹੜੀ ਲੈਬ ਟੈਕਨੀਸ਼ੀਅਨ ਹੈ, ਉਹਨੇ ਵੀ ਹੋਮ ਆਈਸੋਲੇਟ ਕੀਤਾ ਹੋਇਆ ਸੀ। ਸਾਡੇ ਜਿਹੜੇ ਐਪੀਡੈਮੀਓਲੋਜਿਸਟ ਹੈ, ਰੈਗੂਲਰ ਸਾਰਿਆਂ ਨਾਲ ਕੰਟੈਕਟ 'ਚ ਹੈ, ਸਭ ਨਾਲ ਫੋਨ 'ਤੇ ਗੱਲ ਕਰਦੇ ਹੈ। ਸਾਰੇ ਪੇਸ਼ੈਂਟ ਠੀਕ ਹੈ, ਕਿਸੇ ਨੂੰ ਕਿਸੇ
ਅੰਮ੍ਰਿਤਸਰ ਦੇ ਵਿੱਚ ਇਹ ਕਿੰਨਵਾਂ ਕੇਸ ਹੈ ਇਹ? ਕਿੰਨੇ ਕੇਸ ਹੋ ਚੁੱਕੇ ਹਨ ਕੋਰੋਨਾ ਦੇ?
ਇਹ ਇੱਕ ਬਹੁਤ ਪਹਿਲਾਂ ਇੱਕ ਆਇਆ ਸੀ, ਹੁਣ ਦੋ ਸੈਟਰਡੇ ਆਏ ਸੀ, ਤਿੰਨ ਕੱਲ੍ਹ ਆਏ ਹੈ, ਛੇ ਕੇ।
ਕੁਛ ਹਦਾਇਤਾਂ ਕੀ ਦੇਣਾ ਚਾਹੁੰਦੇ ਲੋਕਾਂ ਨੂੰ?
ਲੋਕਾਂ ਨੂੰ ਇਹ ਹਦਾਇਤਾਂ ਦਿੰਦੇ ਹਾਂ ਕਿ ਦੇਖੋ, ਤੁਸੀਂ ਸਾਰੇ ਸਟੇਜ ਤੋਂ ਲੰਘ ਚੁੱਕੇ ਹੋ, ਆਪਾਂ ਸਭ ਪਹਿਲਾਂ ਕਰੋਨਾ ਫੇਜ਼ ਤੋਂ ਲੰਘੇ ਹਾਂ। ਇਹ ਬਹੁਤ ਮਾਈਲਡ ਸਿੰਪਟਮਸ ਹੈ। ਆਪਣਾ ਸਾਰਿਆਂ ਨੂੰ ਆਪਣੇ ਆਪ ਬਚਾਅ ਕਰਨਾ ਆਉਂਦਾ ਹੈ। ਸਭ ਨੂੰ ਰਿਪੀਟਡਲੀ ਹੱਥ ਧੋਣੇ ਚਾਹੀਦੇ ਹੈ, ਫੇਸ ਵਾਸ਼ ਕਰਨਾ ਚਾਹੀਦਾ ਹੈ, ਭੀੜ ਵਾਲੀ ਜਗ੍ਹਾ 'ਤੇ ਜਾਣਾ ਨਹੀਂ ਚਾਹੀਦਾ। ਅਗਰ ਜੇ ਜਾਣਾ ਹੈ ਤਾਂ ਮਾਸਕ ਪਾ ਕੇ ਜਾਣਾ ਚਾਹੀਦਾ ਹੈ। ਬਾਕੀ ਜਿਹੜੀ ਪ੍ਰੈਗਨੈਂਟ ਲੇਡੀਜ਼ ਹੈ, ਛੋਟੇ ਬੱਚੇ ਹੈ ਅਤੇ ਕਮਜ਼ੋਰ ਬਜ਼ੁਰਗ ਪੇਸ਼ੈਂਟਸ ਹੈ, ਜਿਵੇਂ ਉਹਨਾਂ ਨੂੰ ਡਾਇਬਟੀਜ਼ ਹੈ ਜਾਂ ਕੈਂਸਰ ਹੈ, ਇਹਨਾਂ ਨੂੰ ਆਪਣੇ ਆਪ ਨੂੰ ਬਚਾ ਕੇ ਰੱਖਣਾ ਚਾਹੀਦਾ।
ਗੁਰੂ ਨਾਨਕ ਹਸਪਤਾਲ ਤੋਂ ਇਲਾਵਾ ਤੁਹਾਡੇ ਕੋਲ ਹੋਰ ਕੀ ਕੀ ਤਿਆਰੀਆਂ ਨੇ?
ਸਾਡੇ ਕੋਲ ਸਿਵਲ ਹਸਪੀਟਲ, ਜਿੰਨੀਆਂ ਵੀ ਸਰਕਾਰੀ ਸਿਹਤ ਸੇਵਾਵਾਂ, ਸਿਹਤ ਮਤਲਬ ਸੰਸਥਾ ਹੈਗੀਆਂ, ਸਿਵਲ ਹਸਪੀਟਲ, ਐਸਡੀਐਚ ਅਜਨਾਲਾ, ਬਾਬਾ ਬਕਾਲਾ, ਸੀਐਚਸੀ, ਸਭ ਦੇ ਵਿੱਚ ਅਸੀਂ ਵਾਰਡ, ਕੋਵਿਡ ਵਾਰਡ ਤਿਆਰ ਕੀਤਾ ਗਿਆ। ਉੱਥੇ ਰੈਪਿਡ ਟੈਸਟ ਕਿਟਸ ਰੱਖੀਆਂ ਗਈਆਂ, ਜਿਹੜਾ ਕੋਈ ਸਿੰਪਟਮਸ ਨਾਲ ਆਏਗਾ ਉਹਦਾ ਰੈਪਿਡ ਟੈਸਟ ਕੀਤਾ ਜਾਏਗਾ।
Thank you.
ਪੈਨਿਕ ਹੋਣ ਦੀ ਲੋੜ ਨਹੀਂ ਹੈ ਕਿਸੇ ਨੂੰ ਵੀ, ਨਾ ਹੀ ਕੋਈ ਅਫਵਾਹਾਂ ਤੋਂ ਬਚਣਾ ਚਾਹੀਦਾ।